ਵਿਧਾਨ ਸਭਾ ਹਲਕਾ ਭਦੌੜ ਦੇ ਅਹਿਮ ਪਿੰਡ ਢਿਲਵਾਂ ਪੰਚਾਇਤ ਸੰਮਤੀ ਜਨਰਲ ਲਈ ਇੱਕ ਕਾਂਟੇ ਦੀ ਟੱਕਰ ਵਿਖਾਈ ਦੇਵੇਗੀ। ਸਿਆਸੀ ਧਿਰਾਂ ਨੇ ਆਪੋ ਆਪਣੇ ਉਮੀਦਵਾਰ ਇਸ ਚੋਣ ਮੈਦਾਨ ਵਿੱਚ ਉਤਾਰੇ ਹਨ। ਵਿਧਾਇਕ ਲਾਭ ਸਿੰਘ ਉਗੋਕੇ ਦੇ ਕਰੀਬੀ ਅਤੇ ਟਰੱਕ ਯੂਨੀਅਨ ਤਪਾ ਦੇ ਸਾਬਕਾ ਪ੍ਰਧਾਨ ਤੇਜਿੰਦਰ ਸਿੰਘ ਢਿੱਲਵਾਂ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ। ਭਾਵੇਂ ਇਹਨਾਂ ਚੋਣਾਂ ਨੂੰ ਪੇਂਡੂ ਲੋਕ ਭਾਈਚਾਰਕ ਚੋਣ ਦੇ ਤੌਰ ਤੇ ਦੇਖਦੇ ਨੇ, ਪਰ ਇੱਥੇ ਕਾਂਟੇ ਦੀ ਟੱਕਰ ਵਿਖਾਈ ਦੇਵੇਗੀ। ਪੁੱਛਦੇ ਹਾਂ ਅੱਜ ਤੇਜਿੰਦਰ ਸਿੰਘ ਢਿੱਲਵਾਂ ਤੋਂ ਕਿਹੜੇ ਜਿਹੜੇ ਚੋਣ ਏਜੰਡਾ ਉਹਨਾਂ ਦਾ ਉਹ ਕੀ ਹੋਵੇਗਾ ਜਿਹੜਾ ਉਹ ਲੋਕਾਂ ਦੇ ਵਿਚਕਾਰ ਲੈ ਕੇ ਜਾਣਗੇ। ਤੇਜਿੰਦਰ ਜੀ, ਤੁਹਾਡਾ ਸਵਾਗਤ ਹੈ। ਲ- ਤੇਜਿੰਦਰ।
ਧੰਨਵਾਦ ਜੀ ਲਵਾਜ ਜੀ, ਤੁਸੀਂ ਅੱਜ ਮੇਰੇ ਘਰੇ ਪਹੁੰਚੇ ਹੋ ਤੇ ਅਸੀਂ ਸਾਰੇ ਦਰਸ਼ਕਾਂ ਦਾ ਤੇ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ।
ਤੇਜਿੰਦਰ ਜੀ, ਪਹਿਲਾਂ ਤਾਂ ਤੁਸੀਂ ਸਿਆਸਤ 'ਚ ਕਾਫੀ ਲੰਬੇ ਸਮੇਂ ਤੋਂ ਹੋ, ਪਰ ਇਹ ਜਿਹੜੀ ਚੋਣ ਹੈ ਸਿੱਧੇ ਤੌਰ ਤੇ ਐਤਕੀ ਵਾਰ ਤੁਸੀਂ ਲੋਕਾਂ ਦੇ ਵਿਚਕਾਰ ਉਤਰੇ ਹੋ, ਕਿਹੋ ਜਿਹਾ ਪਹਿਲਾਂ ਤਾਂ ਹੰਗਾਰਾ ਮਿਲਦਾ ਹੈ ਤੇ ਅਜੇ ਤੱਕ ਕਿੰਨਾ ਕੁ ਲੋਕਾਂ ਨਾਲ ਰਾਬਤਾ ਕਾਇਮ ਹੋਇਆ?
ਦੇਖੋ ਜੀ, ਜਦੋਂ ਦੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੋਂਦ 'ਚ ਆਈ ਆ, ਅਸੀਂ ਉਦੋਂ ਤੋਂ ਹੀ ਲੈ ਕੇ ਇਸ ਪਾਰਟੀ ਨਾਲ ਜੁੜੇ ਹੋਏ ਹਾਂ।
ਜੀ,
ਉਦੋਂ ਤੋਂ ਹੀ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਲੱਗੇ ਹੋਏ ਹਾਂ। ਦਿਨ ਪੁਰ ਰਾਤ ਜਿਵੇਂ ਵੀ ਕੋਈ ਸਾਡੇ ਕੋਲੇ ਕੋਈ ਮਿੱਤਰ ਪਿਆਰਾ ਕੋਈ ਕੰਮ ਨੂੰ ਆਉਂਦਾ, ਅਸੀਂ ਉਹਨਾਂ ਨਾਲ ਤਨ ਮਨ ਨਾਲ ਖੜ੍ਹਦੇ ਹਾਂ। ਅਤੇ ਰਹੀ ਗੱਲ ਆਪਣੇ ਵਿਕਾਸ ਕਾਰਜਾਂ ਦੀ, ਜਿਵੇਂ ਹੁਣ ਪੰਚਾਇਤੀ ਕੰਮ ਆ ਗਏ ਜੀ, ਸਾਡੇ ਨਗਰ ਦੀਆਂ ਛੇ ਪੰਚਾਇਤਾਂ ਨੇ ਠੀਕ ਹੈ, ਜਿਸ ਵੀ ਕਿਸੇ ਸਰਪੰਚ ਨੂੰ, ਪੰਚਾਇਤ ਮੈਂਬਰ ਨੂੰ, ਠੀਕ ਹੈ, ਕਿਸੇ ਵੀ ਕੋਈ ਦਿੱਕਤ ਆਉਂਦੀ ਆ, ਅਸੀਂ ਹਰ ਵਕਤ ਉਹਨਾਂ ਨਾਲ ਹਾਜ਼ਰ ਹੁੰਦੇ ਹਾਂ।
ਜੀ,
ਠੀਕ ਹੈ, ਕਿਸੇ ਸਮੇਂ ਕੋਈ ਉਹਨਾਂ ਨੂੰ ਪੰਚਾਇਤਾਂ ਦੇ ਵਿੱਚ ਕਹਿ ਲਈਏ ਵੀ ਕੋਈ ਮਸ਼ੀਨਰੀ ਦੀ ਲੋੜ ਆ, ਕੋਈ ਬੰਦਿਆਂ ਦੀ ਲੋੜ ਆ, ਅਸੀਂ ਹਰ ਵਕਤ ਉਹਨਾਂ ਨੂੰ ਪ੍ਰੋਵਾਈਡ ਕਰਵਾ ਕੇ ਦਿੰਦੇ ਹਾਂ ਜੀ।
ਮੁਕਾਬਲਾ ਤੇਜਿੰਦਰ ਢਿੱਲਵਾਂ ਦਾ ਇੱਕ ਵੱਡੇ ਚਿਹਰੇ ਨਾਲ ਹੈ, ਜਿਹੜਾ ਪੰਚਾਇਤ ਸੰਮਤੀ ਸ਼ਹਿਣਾ ਦਾ ਸਾਬਕਾ ਚੇਅਰਮੈਨ ਰਿਹਾ।
ਬਿਲਕੁਲ ਜੀ, ਅਸੀਂ ਲੋਕ ਸਾਡੇ ਨਾਲ ਆ, ਪਿੰਡ ਦੇ ਸਾਰੇ ਨੌਜਵਾਨ ਯੂਥ, ਆਮ ਆਦਮੀ ਪਾਰਟੀ ਦੀ ਜਿੰਨੀ ਵੋਟ ਹੈ ਸਾਰੀ ਸਾਡੇ ਨਾਲ ਆ ਜੀ। ਕੋਈ ਗੱਲ ਨਹੀਂ, ਅਸੀਂ ਡਟ ਕੇ ਚੋਣ ਲੜਾਂਗੇ।
ਕਿਹੜੇ ਜਿਹੜੇ ਮੁੱਖ ਕਾਰਜ ਨੇ ਜਿਹੜੇ ਤੇਜਿੰਦਰ ਉਂਗਲਾਂ ਤੇ ਲਿਖੀ ਫਿਰਦਾ ਵੀ ਇਹਨਾਂ ਨੂੰ ਤਾਂ ਜੇ ਮੈਂ ਇਸ ਚੋਣ ਮੈਦਾਨ ਚੋਂ ਫਤਿਹ ਕਰਕੇ ਨਿਕਲਦਾ ਤਾਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਵਾਂਗਾ?
ਦੇਖੋ ਜੀ, ਜਿਵੇਂ ਕਹਿ ਲਈਏ ਵੀ ਸਾਡੀ ਪੰਚਾਇਤੀ ਛੱਪੜਾਂ ਦਾ ਨਵੀਨੀਕਰਨ ਸਾਡਾ ਸਾਰਾ ਢਿੱਲਵਾਂ ਦਾ ਰੁਕਿਆ ਹੋਇਆ, ਕਿਉਂਕਿ ਜਦੋਂ ਬਾਰਿਸ਼ਾਂ ਦਾ ਸਮਾਂ ਆ ਜਾਂਦਾ ਹੈ ਬਾਰਿਸ਼ਾਂ ਦੇ ਟਾਈਮ 'ਤੇ ਜਿਹੜੇ ਛੱਪੜ ਨੇ ਉਹ ਓਵਰਫਲੋ ਹੋ ਜਾਂਦੇ ਆ।
ਜੀ,
ਛੱਪੜਾਂ ਦੇ ਓਵਰਫਲੋ ਓਵਰਫਲੋ ਹੋਣ ਦੇ ਨਾਲ ਪਿੰਡਾਂ ਦਾ ਜਿਹੜੀਆਂ ਗਲੀਆਂ ਨਾਲੀਆਂ ਦਾ ਪਾਣੀ ਆ, ਉਹ ਗਲੀਆਂ ਨਾਲੀਆਂ 'ਚ ਭਰ ਜਾਂਦੀਆਂ, ਜਿੱਥੇ ਸਾਡੇ ਨਗਰ ਨਿਵਾਸੀਆਂ ਨੂੰ ਬੜੀ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ।
ਗਲੀਆਂ।
ਠੀਕ ਹੈ, ਹੁਣ ਸਾਡੀ ਪੰਚਾਇਤ ਦੇ ਵਿੱਚ ਇਹਨੂੰ ਗ੍ਰਾਂਟ ਆਈ ਹੋਈ ਹੈ ਛੱਪੜ ਦੀ, ਇਹਦਾ ਅਸੀਂ ਨਵੀਨੀਕਰਨ ਕਰਵਾਵਾਂਗੇ, ਉਹਦੀ ਚਾਰ ਦੀਵਾਰੀ ਕਰਾਉਣੀ ਔਰ ਛੱਪੜ ਦੀ ਸਫਾਈ ਕਰਵਾਉਣੀ ਹੈ।
ਸਰਕਾਰਾਂ ਲੰਬੇ ਸਮੇਂ ਤੋਂ ਇਹ ਕਹਿੰਦੀਆਂ ਆ ਰਹੀਆਂ ਵੀ ਅਸੀਂ ਵਿਕਾਸ ਕਾਰਜ ਕਰਾਉਂਦੇ ਹਾਂ, ਪਰ ਜਿਹੜੇ ਤੁਸੀਂ ਵਿਕਾਸ ਦੀ ਗੱਲ ਕਰਦੇ ਹੋ, ਅੱਜ ਵੀ ਗੱਲਾਂ ਉਸੇ ਨ- ਗਲੀਆਂ ਨਾਲੀਆਂ ਛੱਪੜਾਂ 'ਤੇ ਹੀ ਦਿਖਾਈ ਦਿੰਦੀਆਂ। ਯਾਰ ਪਿੱਛੇ ਜਿਹੇ ਵੀ ਆਪਣੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੀ ਆਪਣੀ ਚਰਨ ਛੋਹ ਧਰਤੀ ਹੈ ਤੁਹਾਡਾ ਪਿੰਡ, ਉਹਨੂੰ ਵੀ ਕਾਫੀ ਗ੍ਰਾਂਟ ਦਿੱਤੀ ਗਈ ਹੈ।
ਬਿਲਕੁਲ, ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਤ ਚਰਨ ਛੋਹ ਧਰ ਧਰਤੀ ਨੂੰ ਸਾਡੇ ਪਿੰਡ ਨੂੰ ਪੰਜਾਹ ਲੱਖ ਰੁਪਈਆ ਦੇ ਕੇ ਉਹਨਾਂ ਨੇ ਨਵਾਜਿਆ ਹੈਗਾ। ਅਤੇ ਮਤਲਬ ਕਿ ਜਿਹੜੇ ਸਾਡਾ ਮੇਨ ਗੁਰਦੁਆਰਾ ਕੋਲ ਸਾਹਿਬ ਕੋਲ ਇੱਕ ਛੱਪੜ ਹੈ, ਠੀਕ ਹੈ, ਉਹਦੀ ਸਫਾਈ ਕਰਵਾਉਣੀ ਹੈ ਅਤੇ ਚਾਹੇ ਜਿਹੜੀਆਂ ਗੁਰਦੁਆਰਾ ਸਾਹਿਬ ਨੂੰ ਮੇਨ ਰਸਤਾ ਜਾਂਦਾ ਠੀਕ ਹੈ, ਉਹ ਗਲੀਆਂ ਬਣਵਾਉਣੀਆਂ ਹੈਗੀਆਂ, ਉਹ ਮੇਨ ਏਜੰਡਾ ਉਹਨਾਂ ਦਾ ਇਹੀ ਹੈਗਾ ਜੀ।
ਹੂੰ ਇਸ ਟੱਕਰ ਨੂੰ ਪਹਿਲਾਂ ਤਾਂ ਕਿਵੇਂ ਦੇਖਦੇ ਹੋ?
ਟੱਕਰ ਤਾਂ ਸਰ ਟੱਕਰ ਹੀ ਹੈਗੀ, ਅਸੀਂ ਮਾੜਾ ਨਹੀਂ ਦੇਖਦੇ ਆਪਦੇ ਵਿਰੋਧੀ ਨੂੰ, ਕਦੇ ਅਸੀਂ ਮਾੜਾ ਨਹੀਂ ਦੇਖਦੇ, ਜਿੱਤਾਂਗੇ।
ਹੂੰ ਲੋਕਾਂ ਦਾ ਮਿਲ ਰਿਹਾ ਹੁੰਗਾਰਾ ਜਾਂ
ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜੀ। ਹਰ
ਪੰਜਾਬ ਸਰਕਾਰ ਦੇ ਕਾਰਜਾਂ ਨੂੰ ਕਿਵੇਂ ਦੇਖਿਆ ਤੇ ਪਿੰਡ ਦੇ ਵਿੱਚ ਕਿਹੜੇ ਕਾਰਜ ਆ ਜਿਹੜੇ ਇਹ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਹੋਏ ਆ?
ਦੇਖੋ ਜੀ, ਜੇ ਆਪਾਂ ਕਹਿ ਲਈਏ ਸਭ ਤੋਂ ਪਹਿਲਾਂ ਸਿੰਗਲਾ ਸਾਹਿਬ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਕੋਈ ਮੁਹੱਲਾ ਕਲੀਨਿਕ ਜਾਂ ਕੋਈ ਹੋਸਪਿਟਲ ਸੀਗਾ ਜਿਹੜਾ ਸਰਕਾਰੀ, ਉਹ ਕਾਂਗਰਸ ਨਾ ਅਕਾਲੀ ਸਰਕਾਰ ਵੇਲੇ ਉੱਥੇ ਕੁਛ ਨਹੀਂ ਸੀਗਾ। ਇੱਕ ਸਿਰਫ ਉੱਥੇ ਪਲਸ ਪੋਲੀਓ ਦੀਆਂ ਬੂੰਦਾਂ ਅਤੇ ਜਾਂ ਪੈਰਾਸੀਟਾਮੋਲ ਦੀ ਦਵਾਈ ਉੱਥੋਂ ਗੋਲੀ ਸਾਨੂੰ ਇਕੱਲੀ ਮਿਲਦੀ ਹੁੰਦੀ ਸੀ।
ਜੀ, ਡਿਸਪੈਂਸਰੀ 'ਚ।
ਹਾਂ, ਡਿਸਪੈਂਸਰੀ 'ਚ।
ਜੀ।
ਨਾ ਉੱਥੇ ਕੋਈ ਡਾਕਟਰ ਸੀਗਾ, ਇੱਕ ਬਸ ਇਕੱਲਾ ਉਹ ਜਿਹੜੇ ਪਲਸ ਪੋਲੀਓ ਕੁੜੀਆਂ ਪਵਾਉਂਦੀਆਂ ਹੁੰਦੀਆਂ ਬੂੰਦਾਂ, ਉਹ ਬੈਠੀਆਂ ਹੁੰਦੀਆਂ ਸੀ।
ਮੈਂ ਤਾਂ ਤੁਹਾਨੂੰ ਇਹ ਵੀ ਯਾਦ ਕਰਾ ਦਿਆਂ ਵੀ ਕਹਿੰਦੇ ਹੁੰਦੇ ਆ ਵੀ ਤੁਹਾਡੇ ਮੁੱਖ ਮੰਤਰੀ ਸਾਬਕਾ ਤੇ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਇਹ ਪੁਰਖਾਂ ਦਾ ਪਿੰਡ ਹੈ।
ਬਿਲਕੁਲ ਆ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਾਡੇ ਪਿੰਡ ਨੂੰ ਵੀਹ ਬੈੱਡਾਂ ਦਾ ਹੋਸਪਿਟਲ ਦਿੱਤਾ ਸੀ, ਪਰ ਉਹ ਇੱਕ ਬਿਲਡਿੰਗ ਹੀ ਬਣ ਕੇ ਰਹਿ ਗਈ ਸੀ। ਬਿਲਡਿੰਗ ਬਾਅਦ ਦੇ ਵਿੱਚ ਖੰਡਰ ਹੋ ਗਈ, ਪਰ ਉੱਥੇ ਕਿਸੇ ਕੋਈ ਵਧੀਆ ਡਾਕਟਰ ਨਹੀਂ ਆ ਪਾਏ। ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਅਤੇ ਐਮ ਐਲ ਏ ਲਵ ਸਿੰਘ ਉਗੋ ਦੀ ਅਗਵਾਈ ਦੇ ਵਿੱਚ ਸਾਡੇ ਪਿੰਡ ਮੁਹੱਲਾ ਕਲੀਨਿਕ ਬਣਾਇਆ ਗਿਆ। ਤੁਸੀਂ ਹੁਣ ਜਾਂਦੇ ਹੋਏ ਦੋ ਮਿੰਟ ਉੱਥੇ ਵੀ ਕਲਿੱਪ ਲੈ ਕੇ ਜਾਇਓ, ਜਿੱਥੇ ਤਕਰੀਬਨ ਡੇਲੀ ਪੈਂਹਠ ਤੋਂ ਸੱਤਰ ਮਰੀਜ਼ ਸਾਡੇ ਪਿੰਡ ਦੇ ਡੇਲੀ ਉਹਨਾਂ ਨੂੰ ਦਵਾਈ ਮਿਲਦੀ ਆ, ਮੈਡੀਕਲ ਉਹਨਾਂ ਦੇ ਟੈਸਟ ਵਗੈਰਾ ਹੁੰਦੇ ਨੇ। ਇੱਕ M B B S doctor ਬੈਠਾ ਸਪੈਸ਼ਲ, ਜਿਹੜਾ ਮੇਰੇ ਨਗਰ ਨੂੰ ਵੱਡਾ ਫਾਇਦਾ ਹੋ ਹੋ ਰਿਹਾ ਜੀ।
ਹੂੰ ਸਿੱਖਿਆ ਦੀ ਕੀ ਪੋਜੀਸ਼ਨ ਹੈ?
ਸਿੱਖਿਆ ਦੀ ਬਹੁਤ ਵਧੀਆ, ਸਾਡਾ ਜਿਹੜਾ ਢਿੱਲਵਾਂ ਪਿੰਡ ਆ ਜੀ, ਸਿੱਖਿਆ ਲੈਵਲ ਨੂੰ ਦੇਖ ਕੇ ਕਹਿ ਲਈਏ ਵੀ ਇੱਕ ਹੱਬ ਹੈ ਸਾਡੇ ਜਵਾਹਰ ਨਵੋਦਿਆ ਸਕੂਲ ਆ ਵੱਡਾ ਯੂਨੀਵਰਸਿਟੀ ਕਾਲਜ ਹੈ ਵੱਡਾ, ਹਾਈ ਸਕ ਦਾ ਸਕੂਲ ਹੈ, ਪ੍ਰਾਈਵੇਟ ਸਕੂਲ ਨੇ, ਠੀਕ ਹੈ, ਅਤੇ ਬਹੁਤ ਜ਼ਿਆਦਾ ਸੰਸਥਾਵਾਂ ਨੇ ਸਾਡੀਆਂ ਜਿਹੜੀਆਂ ਪੜ੍ਹਾਈ ਦੇ ਕੰਮ ਕਰ ਰਹੀਆਂ।
ਜੀ। ਜੀ, ਹੂੰ
ਸਾਡੇ ਯੂਨੀਵਰਸਿਟੀ ਕਾਲਜ ਨੂੰ ਸਾਡੀ ਪੰਜਾਬ ਸਰਕਾਰ ਨੇ ਚਾਲੀ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਹੈ ਸਪੈਸ਼ਲ, ਜੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਬੱਚਿਆਂ ਨੂੰ ਪੀਣ ਵਾਲਾ ਪਾਣੀ ਵੀ ਆਪਣੇ ਘਰੋਂ ਲੈ ਕੇ ਆਉਣਾ ਪੈਂਦਾ ਸੀਗਾ। ਸਾਰੀ ਬਿਲਡਿੰਗ ਦੀ ਰਿਪੇਅਰ ਕ ਕਰਵਾਈ ਆ, ਸਾਰੇ ਸਟਾਫ ਪੂਰਾ ਕੀਤਾ ਉੱਥੇ, ਅਤੇ ਨਾਲ ਬੈਂਚ ਵਗੈਰਾ ਜੋ ਟੁੱਟੇ ਹੋਏ ਸੀ, ਘਾਟ ਸੀਗੇ, ਸਾਰਿਆਂ ਨੂੰ ਉਹਨੂੰ ਪ੍ਰੋਵਾਈਡ ਕਰਵਾ ਕੇ ਦਿੱਤੇ ਸਰਕਾਰ ਨੇ।
ਲੱਗਦਾ ਮੋਰਚਾ ਫਤਿਹ ਹੋ ਜੂ?
ਬਿਲਕੁਲ ਜੀ, ਸੰਗਤ ਦਾ ਸਾਡੇ ਨਾਲ ਬਹੁਤ ਪਿਆਰ ਆ ਜੀ, ਬਹੁਤ ਵੱਡਾ ਉਤਸ਼ਾਹ ਮਿਲ ਰਿਹਾ।
ਪਿੱਛੇ ਜੇ ਪੰਚਾਇਤੀ ਚੋਣਾਂ ਵੀ ਹੋਈਆਂ ਅਤੇ ਸਰਪੰਚ ਤੁਹਾਡੇ ਲਾਈਕ ਮਾਈਂਡਡ ਹੀ ਬੰਦੇ।
ਦੇਖੋ ਜੀ, ਸਾਡੀਆਂ ਇਸ ਟਾਈਮ ਜਿਹੜੀ ਸਾਡੀ ਜ਼ੋਨ ਆ, ਉਹਦੇ ਵਿੱਚ ਪੰਜ ਪੰਚਾਇਤਾਂ ਦੀ ਸਾਡੀ ਜ਼ੋਨ ਆ ਜਿਹਦੇ ਵਿੱਚੋਂ ਕਿ ਚਾਰ ਸਰਪੰਚ ਆ ਸਾਡੇ ਉਹ ਆਮ ਆਦਮੀ ਪਾਰਟੀ ਦੇ ਜਿੱਤੇ ਹੋਏ ਨੇ, ਹਰ ਵਕਤ ਮੇਰੇ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲਦੇ ਆ।
ਜੀ, ਕਾਂਗਰਸ ਦੀ ਪੋਜੀਸ਼ਨ ਨੂੰ ਕਿਵੇਂ ਦੇਖਦੇ ਹੋ?
ਕਾਂਗਰਸ ਦਾ ਪਹਿਲਾਂ ਤਾਂ ਇਹ ਆ ਵੀ ਜੀ ਜਿਹੜਾ ਕੈਂਡੀਡੇਟ ਹੈ ਉਹ ਜਨਰਲ ਸੀਟ ਆ, ਐਸਸੀ ਮੁੰਡਾ ਉਹ ਖੜ੍ਹਾ ਹੋਇਆ ਹੈਗਾ, ਅਤੇ ਆਪਣੀ ਜਗ੍ਹਾ 'ਤੇ ਹਰ ਇੱਕ ਠੀਕ ਆ, ਕੋਈ ਕਿਸੇ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ ਸੀ।
ਹੂੰ ਤੇਜਿੰਦਰ ਜੀ, ਸਰਕਾਰ ਦੀ ਉਪਲਬਧੀ ਗਿਣਾ ਦਿਓ ਪਿੰਡ ਦੇ ਬਾਬਤ ਕੋਈ।
ਪਿੰਡ ਦੇ ਦੇਖ ਲਈਏ ਜੇ ਨਹਿਰੀ ਪਾਣੀ ਨੂੰ ਦੇਖ ਲਈਏ ਲਵਾ ਜੀ, ਸਾਡੇ ਨਾਲ ਸੂਆ ਆਉਂਦਾ ਸੈਣਾ ਰਜਵਾਹਾ ਦੇ ਨਾਂ 'ਤੇ ਉਹ ਜਾਣਿਆ ਜਾਂਦਾ ਸਾਡੇ ਨਗਰ ਦੇ ਵਿੱਚ ਜਿਹੜਾ ਨਹਿਰੀ ਪਾਣੀ ਸੀਗਾ ਉਹ ਬਿਲਕੁਲ ਨਾ ਮਾਤਰ ਸੀਗਾ।
ਜੀ। ਹੂੰ
ਜਿਵੇਂ ਸਾਡੇ ਪਰਲੇ ਲਾਲੂ ਲਸਕਰੀ ਪੱਤੀਆਂ ਨੇ, ਉਹਨਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਤਕਰੀਬਨ ਘੱਟੋ ਘੱਟ ਵੀ ਪੰਜਾਹ ਸਾਲ ਤੋਂ ਚਾਲੀ ਸਾਲ ਤੋਂ ਪਾਣੀ ਨਹੀਂ ਉੱਥੇ ਸੀ ਬਿਲਕੁਲ ਵੀ।
ਨਾਲੇ ਕਹਿੰਦੇ ਪਿਛਲੀਆਂ ਸਰਕਾਰਾਂ ਨੇ ਟੇਲ 'ਤੇ ਪਾਣੀ ਪਹੁੰਚਾਤਾ।
ਉਹ ਤਾਂ ਇੱਕ ਸਟੰਟ ਹੀ ਸੀਗੇ ਸਰਕਾਰਾਂ ਦੇ ਜੀ।
ਹੂੰ
ਜ਼ਿਮੀਂਦਾਰ ਦੇਖੋ ਹੁਣ ਬੋਲ ਰਿਹਾ ਵੀਡੀਓ ਪਾ ਪਾ ਕੇ ਵੀ ਪਾਣੀ ਆ ਗਿਆ, ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਇਆ, ਤਾਂ ਲੋਕ ਬੋਲ ਰਹੇ ਆ।
ਹੂੰ ਹੂੰ
ਅਤੇ ਸਾਡੇ ਉਹ ਬਵੰਜਾ ਕਰੋੜ ਦੀ ਲਾਗਤ ਨਾਲ ਸੂਆ ਬਣ ਕੇ ਆ ਗਿਆ ਜੀ, ਜਿਹਦੇ ਚਾਰ ਮਾਈਨਰ ਨੇ, ਦਰਾਜ ਮਾਈਨਰ ਹੈ, ਢਿੱਲਵਾਂ ਮਾਈਨਰ ਹੈ, ਚੀਮਾ ਮਾਈਨਰ ਹੈ ਜੀ, ਠੀਕ ਹੈ।
ਹੂੰ
ਉਹ ਸਾਰੇ ਉੱਧਰ ਕੰਮ ਚੱਲੀ ਜਾਂਦਾ, ਵੱਡੀ ਪੱਧਰ 'ਤੇ ਸਾਡੇ ਖੇਤਾਂ ਨੂੰ ਲੋਕਾਂ ਦੇ ਪਾਣੀ ਲੱਗਣ ਲੱਗ ਗਿਆ, ਜ਼ਿਮੀਂਦਾਰਾਂ ਨੂੰ ਵੱਡਾ ਫਾਇਦਾ ਜੀ। ਫਿਰ ਸਾਡੇ ਇੱਥੇ ਢਿੱਲਵਾਂ ਦੇ ਵਿੱਚ ਲਾਇਬ੍ਰੇਰੀ ਬਣੀ ਆ ਜੀ, ਬਾਈ ਤੇਈ ਲੱਖ ਰੁਪਈਏ ਦੇ ਉਸ ਨਾਲ ਬਿਲਕੁਲ ਬਣ ਕੇ ਤਿਆਰ ਆ ਗਈ। ਹੁਣ ਉਹਦਾ ਚੋਣ ਜਾਬਤਾ ਲੱਗ ਗਿਆ, ਚੋਣ ਜਾਬਤੇ ਤੋਂ ਬਾਅਦ ਉਹਦਾ ਮਹੂਰਤ, ਹਾਂ, ਰਸਮੀ ਉਦਘਾਟਨ ਕਰਾਂਗੇ, ਠੀਕ ਹੈ।
ਰਸਮੀ ਉਦਘਾਟਨ ਹੋ ਜੂ। ਚਲੋ ਗੱਲ ਇਹ ਹੈ ਵੀ
ਫਿਰ ਸਾਡੇ ਕਹਿ ਲਈਏ ਵੀ ਵੱਡੀਆਂ ਲਿੰਕ ਸੜਕਾਂ, ਜੈਮਲ ਸਿੰਘ ਵਾਲੇ ਨੂੰ ਰੋਡ ਜਾਂਦੀ ਹੈ, ਪਹਿਲਾਂ ਲਿੰਕ ਸੜਕ ਬਣੀ ਵੀ ਹੈ ਜੀ, ਉਹ
ਸੜਕਾਂ ਦੀ ਹਾਲਤ ਹੂਲਤ ਤਾਂ ਬਹੁਤ ਖਰਾਬ ਹੈ ਜੀ।
ਬਣ ਰਹੀਆਂ ਨੇ ਜੀ, ਨਵੀਆਂ ਬਣ ਰਹੀਆਂ ਨੇ, ਪਾਸ ਹੋ ਗਈਆਂ ਚਾਰ ਪੰਜ ਲਿਸਟਾਂ ਦੀ ਤਾਂ ਨਵੀਂ ਸੜਕਾਂ ਦੀ ਨਵੀਂ ਦੀ ਲਿਸਟ ਆ ਗਈ ਜੀ। ਇੱਧਰ ਅਠਾਰਾਂ ਫੁੱਟੀ ਸਾਡੀ ਸੜਕ ਆਉਣੀ ਆ। ਇੱਕ ਉੱਧਰ ਸਾਡੇ ਲਸਕਰੀਪਤੀ ਗਰਲਾਬ ਕੇ ਕੋਠੇ ਵੱਜਦੇ ਆ, ਉਹਨਾਂ ਦੇ ਘਰਾਂ ਨੂੰ ਸਾਰੀ ਦੋ ਕਿਲੋਮੀਟਰ ਦੀ ਸੜਕ ਉਹ ਪਾਸ ਹੋ ਗਈ। ਚੁੰਗਾ ਕੋਠੇ ਵੱਜਦਾ ਜੀ ਤਪੇ ਵਾਲੀ ਸਾਈਡ 'ਤੇ, ਪੰਪ ਦੀ ਬੈਕ ਸਾਈਡ, ਉੱਧਰ ਨਵੀਂ ਸੜਕ ਮਨਜ਼ੂਰ ਹੋਈ ਹੈ। ਪਿੰਡ ਦੇ ਵਿੱਚ ਦੀ ਸਾਡੇ ਥੋੜ੍ਹਾ ਜਿਹਾ ਰਸਤਾ ਖਰਾਬ ਸੀ, ਉਹ ਵੀ ਇੱਕ ਨਵੀਂ ਸੜਕ ਮਨਜ਼ੂਰ ਹੋ ਗਈ। ਬਹੁਤ ਜ਼ਿਆਦਾ ਕੰਮ ਹੋ ਰਿਹਾ ਜੀ, ਕੋਈ ਦਿੱਕਤ ਨਹੀਂ ਹੈ। ਸਰਕਾਰ ਸਰਕਾਰ ਦੇ ਕੰਮਾਂ ਨੂੰ ਗਿਣਾਉਣ ਦੀ ਘਾਟ ਕਹਿ ਸਕਦੇ ਹਾਂ, ਕੰਮਾਂ ਦੀ ਤਾਂ ਸਰਕਾਰ ਕੰਨੀਓ ਪੈਸੇ ਦੀ ਤਾਂ ਕੋਈ ਕਮੀ ਨਹੀਂ। ਸਾਡੇ ਹਰ ਇੱਕ ਪੰਚਾਇਤ ਨੂੰ ਜਿਵੇਂ ਹੁਣ ਕਹਿ ਲਈਏ ਵੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪੰਚਾਇਤ ਨੂੰ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਮਿਲ ਗਈ।
ਹੂੰ ਬਿਲਕੁਲ, ਉਹ ਤਾਂ ਜਨਤਕ ਵੀ ਹੋਈ ਆ।
ਦੱਖਣੀ ਹਾਂ ਦੱਖਣੀ ਢਿਲਵਾਂ ਨੂੰ ਦਸ ਲੱਖ ਰੁਪਏ ਦੀ ਗ੍ਰਾਂਟ ਮਿਲੀ ਹੈ, ਠੀਕ ਹੈ। ਸ਼ਮਸ਼ਾਨ ਘਾਟ ਵਾਸਤੇ ਉੱਧਰੋਂ ਅੱਠ ਲੱਖ ਰੁਪਏ ਦੀ ਗ੍ਰਾਂਟ ਆ ਗਈ। ਸਾਡੇ ਫਿਰਨੀ ਦੇ ਨਾਲ ਇੱਧਰ ਲਾਡੀ ਸਿੰਘ ਸਰਪੰਚ ਆ, ਉਹਨਾਂ ਦੇ ਨਾ ਪੰਚਾਇਤ ਦੇ ਵਿੱਚ ਦਿੱਕਤ ਆ ਸੜਕ ਦੇ ਨਾਲ ਨਾਲੇ ਨਹੀਂ ਹੈਗੇ ਜੀ। ਨਾਲੇ ਨੂੰ ਹਾਂ ਨਾਲਿਆਂ ਨੂੰ ਵੱਡੀ ਗ੍ਰਾਂਟ ਮਿਲੀ ਹੈ ਜੀ ਅੱਠ ਲੱਖ ਰੁਪਏ ਦੀ।
ਹੂੰ ਹੈ ਨਹੀਂ।
ਕੋਈ ਕਮੀ ਨਹੀਂ ਹੈਗੀ ਪੈਸੇ ਦੀ, ਪੈਸਾ ਆਵਾਂ ਬਸ।
ਜੇ ਇਹਦਾ ਸਹੀ ਢੰਗ ਨਾਲ ਯੂਟੀਲਾਈਜ਼ ਹੋ ਜੇ, ਲੱਗ ਜੇ, ਫਿਰ ਤਾਂ ਪਿੰਡ ਦੀ ਦਿੱਖ ਨਿਕਲ ਆਊ।
ਬਿਲਕੁਲ। ਦੇਖੋ ਤੁਸੀਂ ਮਾਰਚ ਤੱਕ ਦੇਖ ਲਿਓ ਜੀ, ਮਾਰਚ ਤੱਕ ਬਹੁਤ ਜ਼ਿਆਦਾ ਪਿੰਡ ਨੇ ਮਤਲਬ ਕਿ ਵਿਕਾਸ ਵਾਲੇ ਰਸਤੇ 'ਤੇ ਤੁਰ ਪੈਣਾ
ਮੈਂ ਇੱਕ ਗੱਲ ਜ਼ਰੂਰ ਕਹੂੰਗਾ ਤੇਜਿੰਦਰ ਜੀ, ਵੀ ਢਿਲਵਾਂ ਦੇ ਵੋਟਰਾਂ ਨਾਲ ਇਹ ਗੱਲ ਦਾ ਵਾਅਦਾ ਜ਼ਰੂਰ ਕਰੋ ਵੀ ਜੇ ਉਹ ਦੇਖੋ ਨਿਰਣਾ ਤਾਂ ਉਹਨਾਂ ਦਾ, ਤੇ ਪਰ ਇਮਾਨਦਾਰੀ ਨਾਲ ਕੰਮ ਜ਼ਰੂਰ ਕਰਾਏ ਜਾਣ।
ਜੀ। ਬਿਲਕੁਲ ਜੀ। ਇਸ ਗੱਲ ਦਾ ਤੇਜਿੰਦਰ ਸਿੰਘ ਢਿੱਲਵਾਂ ਵਿਸ਼ਵਾਸ ਦਿਵਾਉਂਦਾ ਵੀ ਪਹਿਲਾਂ ਵੀ ਅਸੀਂ ਤਨੋਂ ਮਨੋਂ ਕੰਮ ਕੀਤੇ ਆ ਜੀ, ਠੀਕ ਹੈ, ਮੂਹਰੇ ਲਾ ਕੇ ਐਸੇ ਤਰ੍ਹਾਂ ਹੀ ਕਰਵਾਉਂਦੇ ਰਹਾਂਗੇ।
ਜੀ।
ਸੁਭਾਅ ਜੀ ਗੱਲ ਇਹ ਆ ਵੀ ਇਲੈਕਸ਼ਨ ਤਾਂ ਫੇਰ ਆ ਗਏ ਸਾਲ ਨੂੰ ਮੂਹਰੇ, ਜੇ ਅਸੀਂ ਹਾਂ ਫੇਰ ਲੋਕਾਂ ਨੇ ਫੇਰ ਨਕਾਰ ਦੇਣਾ ਗਾ, ਠੀਕ ਹੈ।
ਹੂੰ ਫਿਰ ਲੋਕਾਂ ਦੇ ਦਰਾਂ 'ਤੇ ਜਾਣਾ। ਹੂੰ
ਅਸੀਂ ਇਹੋ ਜਿਹੇ ਸਾਡੇ ਕੋਲ ਦੂਜੀਆਂ ਪਾਰਟੀਆਂ ਵਾਂਗੂ ਵੀ ਕੋਈ ਸਟੰਟ ਤਾਂ ਹੈ ਨਹੀਂ, ਝੂਠ ਬੋਲਣ ਦੀ ਸਾਨੂੰ ਆਦਤ ਨਹੀਂ, ਗੁਰਸਿੱਖ ਬੰਦੇ ਹਾਂ ਜੀ, ਠੀਕ ਹੈ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ।
ਹੂੰ ਚਲੋ ਆਹ ਗੁਰਸਿੱਖ ਵਾਲੀ ਗੱਲ ਹੈਗੀ ਆ ਤੇ ਸਰਕਾਰ ਦੀ ਨਸ਼ਿਆਂ ਨੁਸ਼ਿਆਂ ਦੇ ਵਿਰੁੱਧ ਵੀ ਚਲਾਈਏ ਵੀ ਮੁਹਿੰਮ।
ਬਿਲਕੁਲ ਜੀ। ਅਸੀਂ ਸਾਡੇ ਜੀ ਪਹਿਲਾਂ ਮੈਂ ਕਹਿ ਲਾਂ ਵੀ ਮੇਰੇ ਘਰ ਦੇ ਆਸ-ਪਾਸ ਹੀ ਬਹੁਤ ਜ਼ਿਆਦਾ ਬੰਦੇ ਨਸ਼ੇ ਦਾ ਕੰਮ ਕਰਦੇ ਹੁੰਦੇ ਸੀ। ਅਸੀਂ ਮੂਹਰੇ ਲਾ ਕੇ ਪ੍ਰਸ਼ਾਸਨ ਦੀ ਮਦਦ ਨਾਲ ਸਭ ਨੂੰ ਠੋਕਿਆ ਜੀ, ਫੜਿਆ ਗਿਆ, ਕੋਈ ਦਿੱਕਤ ਨਹੀਂ, ਕਦੇ ਕਿਸੇ ਤੋਂ ਡਰੇ ਨਹੀਂ। ਸਭ ਹੁਣ ਕੀ ਕਹਿ ਲਈਏ ਵੀ ਕੋਈ ਇੱਕਾ ਦੁੱਕਾ ਵੇਚਦਾ ਹੋਵੇ ਚਿੱਟਾ ਚੁੱਟੇ ਵਾਲਾ, ਸਾਡੇ ਪਿੰਡ 'ਚ ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਟਿਕਿਆ।
ਕੀ ਕਹਿਣਾ ਚਾਹੋਗੇ ਢਿਲਵਾਂ ਦੇ ਵੋਟਰਾਂ ਨੂੰ ਵੀ ਕਿਹੜਾ ਉਹਨਾਂ ਨਾਲ ਵਾਅਦਾ ਜਿਹੜਾ ਉਹ ਤੇਜਿੰਦਰ ਸਿੰਘ ਢਿਲਵਾਂ ਕੈਮਰੇ ਦੇ ਸਾਹਮਣੇ ਕਰੂਗਾ ਤੇ ਸਮਾਂ ਆਉਣ 'ਤੇ ਉਹਨੂੰ ਵਿਖਾਇਆ ਜਾਊਗਾ ਵੀ ਤੂੰ ਆਹ ਵਾਅਦਾ ਕਰਿਆ ਸੀ ਤੁਸੀਂ ਤੇ ਉਹਨੂੰ ਹੁਣ ਸੰਪੂਰਨ ਕਰੋ?
ਮ ਮੈਂ ਪਹਿਲਾਂ ਦੀ ਗੱਲ ਤਾਂ ਪੁਰਜੋਰ ਅਪੀਲ ਕਰਦਾ ਆਪਦੇ ਢਿੱਲਵਾਂ ਦੇ ਵੋਟਰਾਂ ਦਾ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਤੇਜਿੰਦਰ ਸਿੰਘ ਢਿੱਲਵਾਂ ਨੂੰ ਆਪਣਾ ਇੱਕੋ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਕਿ ਮੈਂ ਬਲਾਕ ਸੰਮਤੀ ਮੈਂਬਰ ਬਣ ਕੇ ਹਰ ਇੱਕ ਪੰਚਾਇਤ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗਾ ਅਤੇ ਜਿੰਨਾ ਸਾਡਾ ਉੱਥੋਂ ਹੱਕ ਬਣਦਾ ਅਸੀਂ ਆਪਣਾ ਹੱਕ ਪੂਰਨ ਤੌਰ 'ਤੇ ਇੱਥੋਂ ਲੈ ਕੇ ਆਇਆ ਕਰਾਂਗੇ ਜੀ।
ਇਹ ਸਨ ਤੇਜਿੰਦਰ ਸਿੰਘ ਢਿੱਲਵਾਂ। ਭਾਵੇਂ ਅਜੇ ਜਿੱਤ ਹਾਰ ਦੇ ਫੈਸਲੇ ਆ ਜਿਹੜੇ ਉਹ ਵੋਟਰਾਂ ਦੇ ਹੱਥ ਵਿੱਚ ਹੈ ਤੇ ਸਮੇਂ ਦੇ ਗਰਭ ਵਿੱਚ ਹੈ, ਪਰ ਇਸ ਪਿੰਡ ਦੇ ਜਿਹੜੇ ਰੁਝਾਨ ਰਹੇ ਆ ਉਹ ਵੱਖਰੇ ਤਰ੍ਹਾਂ ਦੇ ਰਹੇ ਆ। ਹੁਣ ਵੇਖਦੇ ਹਾਂ ਸੱਤਾਧਾਰੀ ਤੇ ਵਿਰੋਧੀ ਧਿਰਾਂ ਦੇ ਵਿੱਚ ਇਹ ਮੈਚ ਕਿੰਨਾ ਕੁ ਫੈਸਲਾਕੁਨ ਹੋਵੇਗਾ। ਮੈਂ ਲੁਭਾਸ ਸਿੰਗਲਾ ਦੇ ਨਾਲ ਕੁਮਾਰ ਬਿਸ਼ਵਜੀਤ ਅਤੇ ਗੁਰਪ੍ਰੀਤ ਸਿੰਘ, ਚੈਨਲ seven day news, Barnala.
ਧੰਨਵਾਦ ਜੀ।